ਆ ਗੋਲੀਆਂ ਨਿਕਲੀਆਂ ਹੈਗੀਆਂ, ਦਾਰੂ ਦੀ ਬੋਤਲ ਨਿਕਲੀ ਹੈਗੀ ਹੈ। ਉਲਟਾ ਇਹ ਕਹਿੰਦਾ ਮੇਰਾ ਬ੍ਰੇਕ ਤੇ ਪੈਰ ਨਹੀਂ ਲੱਗਿਆ ਹੈਗਾ। ਇਹਦੇ ਨਾਲ ਦੇ ਬੰਦੇ ਕਹਿੰਦੇ ਜੀ ਬ੍ਰੇਕ ਫੇਲ ਹੋ ਗਈ, ਬ੍ਰੇਕ ਵੀ ਹੈਗੀ ਹੈ।
ਮੇਰੇ ਦੋਨੋਂ ਬੱਚੇ ਬਚ ਗਏ, ਜੇ ਇਹਨਾਂ ਨੂੰ ਕੁਝ ਹੋ ਜਾਂਦਾ ਕੌਣ ਜ਼ਿੰਮੇਵਾਰ?
ਅੱਜ ਦੀ ਇੱਕ ਵੱਡੀ ਅਪਡੇਟ ਹੈ ਜਿਹੜੀ ਉਹ ਪਟਿਆਲੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਬੱਸ ਸਟੈਂਡ ਤੋਂ ਬਾਹਰ ਨਿਕਲਦੇ ਹੋਏ ਇੱਕ ਬੱਸ ਨੇ ਕਈ ਆਟੋ ਰਿਕਸ਼ਾ ਤੇ ਦੁਕਾਨਾਂ ਨੂੰ ਮਾਰੀ ਟੱਕਰ, ਜਿਸ ਨਾਲ ਦੁਕਾਨਦਾਰਾਂ ਦਾ ਅਤੇ ਆਟੋ ਰਿਕਸ਼ਾ ਵਾਲਿਆਂ ਦਾ ਕਾਫੀ ਨੁਕਸਾਨ ਹੋਇਆ। ਦੱਸ ਦਈਏ ਕਿ ਉੱਥੇ ਹੀ ਇਸ ਦੌਰਾਨ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਬੱਸ ਡਰਾਈਵਰ ਸੀ, ਇਸਨੇ ਦਾਰੂ ਪੀਤੀ ਹੋਈ ਸੀ ਅਤੇ ਨਸ਼ੇ 'ਚ ਧੁੱਤ ਹੋਣ ਦੇ ਕਾਰਨ ਇਹ ਹਾਦਸਾ ਹੋਇਆ ਹੈ। ਉੱਥੇ ਹੀ ਕੰਡਕਟਰ ਨੇ ਇਸ ਦੌਰਾਨ ਦੱਸਿਆ ਕਿ ਇਹ ਜਿਹੜਾ ਡਰਾਈਵਰ ਹੈ, ਇਹ ਬੱਸ ਚਲਾ ਰਿਹਾ ਸੀ ਤੇ ਅਚਾਨਕ ਅਟੈਕ ਆਉਣ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ।
ਪਲਟਨੇ ਵਾਲੀ ਤੇ ਉਹਨੇ ਪਹਿਲਾਂ ਵਿੱਚੋਂ ਅ- ਅਸੀਂ ਉੱਪਰ ਚੜੇ, ਵਿੱਚ ਦਾਰੂ ਪਈ ਤੀ ਜੀ ਗਲਾਸ ਦੇ ਵਿੱਚ ਉਹਦੇ, ਤੇ ਨਾਲ ਉਹ ਕੈਪਸੂਲ ਮਿਲੇ ਆ ਜੀ ਉਹਦੀ ਜੇਬ ਚੋਂ ਜਦ ਕੱਢਾ ਗਿਆ। ਉਹ ਕਹਿੰਦੇ ਹਾਂਜੀ ਹਾਂਜੀ ਇਹ ਮੁੰਡੇ ਨੇ ਕੱਢੇ ਜੀ ਉੱਪਰ ਚੜ ਕੇ।
ਆ ਦੇਖੋ ਜੀ, ਇਹਨਾਂ ਦਾ ਬੇਟਾ ਅੰਦਰ ਬੈਠਿਆ ਸੀ, ਆ ਦੁਕਾਨ ਦੇ ਨਾਲ ਦੇ ਮਾਲਕ ਨੇ।
ਅੱਜ ਅਸੀਂ ਦੁਕਾਨ ਤੇ ਨ- ਬਾਹਰ ਖੜੇ ਤੇ ਜੀ, ਜਿਸ ਟਾਈਮ ਬੱਸ ਇੱਕੋ ਲਖਤ ਆਈ ਹੈ, ਮੈਂ ਕਿਹਾ ਭੱਜੋ, ਬੱਸ ਆ ਗਈ। ਸਾਰੇ ਜਣੇ ਨਾਲ ਹੀ ਅਸੀਂ ਭੱਜੇ ਤਿੰਨ ਚਾਰ ਜਣੇ। ਟੈਂਪੂ ਫਟਾਫਟ ਸਾਨੇ ਸਾਈਡ ਕੀਤੇ ਹੱਥ ਨਾਲ, ਵਰਨਾ ਟੈਂਪੂ ਵੀ ਦਬ ਜਾਣਾ ਤਾਂ ਮੌਕੇ ਤੇ। ਉਹ ਜਦ ਉੱਪਰ ਚੜੇ, ਦੇਖਿਆ ਜੀ ਬੱਸ ਵਾਲਾ ਐਵੇਂ ਥੱਲੇ ਪਿਆ ਤਾਂ ਵਿੱਚ ਉਹਨੂੰ ਟੈਗ ਆਇਆ ਤਾਂ ਕਹਿੰਦੇ ਟੈਗ ਆਇਆ, ਟੈਗ ਨਹੀਂ ਆਇਆ ਤਾਂ ਵਿੱਚ ਦਾਰੂ ਪਈ ਤੀ ਗਲਾਸ ਦੇ, ਸੁੰਘ ਕੇ ਦੇਖਿਆ ਉਹਨੂੰ ਨਾਲ। ਆਹ ਦੇਖੋ,
ਆ ਨਿਕਲੀ ਆ ਬੱਸ ਦੇ ਵਿੱਚੋਂ, ਇਹ ਬੱਸ ਦੇ ਵਿੱਚੋਂ ਨਿਕਲੀ ਆ ਗੋਲੀਆਂ ਨਿਕਲੀਆਂ ਜੀ ਬੱਸ ਦੇ ਵਿੱਚੋਂ।
ਦੇਖ ਲਓ ਮੈਡਮ, ਗਲਾਸ ਦੇ ਵਿੱਚ ਵੀ ਦਾਰੂ ਪਈ ਤੀ। ਇਹਨਾਂ ਨੇ ਨਾਲ ਦੀ ਨਾਲ ਚੜੇ ਕਨੈਕਟਰ ਬਾਹਰ ਸਿੱਟਦੀ, ਨਾਲ ਦੀ ਨਾਲ ਬਾਹਰ ਸਿੱਟਦੀ। ਮੈਂ ਉੱਪਰ ਚੜਿਆ, ਮੈਂ ਕਿਹਾ ਉਸ ਨੂੰ ਖੜਾ ਕੀਤਾ, ਨਾਲ ਦੀ ਨਾਲ ਉਹਨੇ ਕੁੰਡੇ ਲਾ ਲਏ ਅੰਦਰੋਂ ਤੁਹਾਡੇ ਸਾਹਮਣੇ।
ਆ ਦਿਖਾਓ ਜੀ ਜਰਾ, ਇਹ ਨਸ਼ਾ ਕਰਕੇ ਵੀ ਡਰਾਈਵਰ ਦੀ ਜੇਬ ਚੋਂ ਨਿਕਲਿਆ ਇਹ।
ਬਾਕੀ ਤੁਸੀਂ ਮੌਕੇ ਤੇ ਆ ਕੇ ਤੁਹਾਨੂੰ ਦੇਖਿਆ ਹੀ ਹੈ, ਅੱਗੇ ਉਹਦੀ ਸ਼ਕਲ ਵੀ ਦੇਖ ਰਹੇ ਹੋ ਤੁਸੀਂ ਕੈਸੀ ਹੈ ਕੈਸੀ ਨਹੀਂ। ਹਾਂ, ਨਸ਼ਾ ਕੀਤਾ ਹੋਇਆ ਮੈਡਮ, ਗਲਾਸ 'ਚ ਦਾਰੂ ਵੀ ਪਈ ਸੀ ਮੈਡਮ, ਮੌਕੇ ਤੇ ਸਾਨੇ ਦੇਖਿਆ।
ਮੇਰਾ ਨਾਮ ਰਾਗ ਹੈ ਜੀ। ਨੇ ਡਰਾਈਵਰ ਨੇ ਜੀ ਸਾਹਮਣੇ ਤੋਂ ਦੇਖ ਰਿਹਾ ਨਹੀਂ ਹੈਗਾ, ਨਸ਼ਾ ਕੀਤਾ ਪਿਆ, ਇਹਦੀ ਜੇਬ ਦੇ ਵਿੱਚੋਂ ਆ ਗੋਲੀਆਂ ਨਿਕਲੀਆਂ ਹੈਗੀਆਂ, ਦਾਰੂ ਦੀ ਬੋਤਲ ਨਿਕਲੀ ਹੈਗੀ ਹੈ। ਉਲਟਾ ਇਹ ਕਹਿੰਦਾ ਮੇਰਾ ਬ੍ਰੇਕ ਤੇ ਪੈਰ ਨਹੀਂ ਲੱਗਿਆ ਹੈਗਾ। ਇਹਦੇ ਨਾਲ ਦੇ ਬੰਦੇ ਕਹਿੰਦੇ ਜੀ ਬ੍ਰੇਕ ਫੇਲ ਹੋ ਗਈ, ਬ੍ਰੇਕ ਵੀ ਹੈਗੀ ਹੈ ਗੱਡੀ ਦੀ, ਸਾਰਾ ਕੁਝ ਹੈ। ਕੋਈ ਕਹਿੰਦਾ ਜੀ ਹਾਰਟ ਫੇਲ ਹੋ ਗਿਆ, ਹਾਰਟ ਫੇਲ ਵਾਲਾ ਬੰਦਾ ਤੁਰ ਕੇ ਜਾਊਗਾ ਜੀ? ਦਾਰੂ ਦੀ ਬੋਤਲ ਅੰਦਰੋਂ ਨਿਕਲੀ ਹੈ ਜੀ, ਡਰਾਈਵਰਾਂ ਨੇ ਝੋਲੇ ਦੇ ਵਿੱਚ ਮਾ ਪਾ ਕੇ ਉੱਧਰ ਦਿੱਤੀ। ਆ ਦੇਖੋ ਪੱਤਾ ਸੀ ਖੋਇਆ ਉਹਨੇ ਜੇਬ ਚੋਂ, ਇਹ ਡਰਾਈਵਰ ਦੀ ਜੇਬ ਚੋਂ ਨਿਕਲਿਆ ਨਸ਼ੇ ਵਾਲਾ ਪੱਤਾ। ਆ ਪੜੋ, ਆ ਦੇਖੋ, ਪੜੋ ਕਰੋ ਜੀ, ਪਈ ਆ ਬੋਤਲ ਦਾਰੂ ਦੀ।
ਸਾਨੂੰ ਜੀ ਇਤਲਾਹ ਮਿਲੀ ਸੀਗੀ ਕੋਈ ਬੱਸ ਹੈਗੀ ਹੈ, ਉਹ ਬੱਸ ਸਟੈਂਡ ਤੋਂ ਬਾਹਰ ਨਿਕਲਦੇ ਹੋਏ ਬਾਹਰ ਜਿਹੜੀਆਂ ਦੁਕਾਨਾਂ ਨੇ ਉਹਦੇ ਵਿੱਚ ਜਾ ਕੇ ਵੱਜੀ ਹੈ ਅਤੇ ਮੌਕੇ 'ਤੇ ਮੈਂ ਅਤੇ ਡਿਊਟੀ ਅਫਸਰ ਪਹੁੰਚ ਗਏ ਸੀਗੇ। ਉੱਥੇ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ, ਡਰਾਈਵਰ ਨੂੰ ਲਿਆਂਦਾ, ਉਹਦੀ ਪੜਤਾਲ ਕਰ ਰਹੇ ਹਾਂ ਵੀ ਕੀ ਮਾਮਲਾ ਹੋਇਆ ਹੈਗਾ।
ਸਰ, ਕੋਈ ਬੰਦਾ ਬੰਦਾ ਕੋਈ ਇੰਜਰਡ ਸੋ ਇੰਜਰਡ ਹੋਇਆ ਹੋਵੇ?
ਨਹੀਂ ਨਹੀਂ ਕੋਈ ਇੰਜਰੀ ਨਹੀਂ ਹੋਈ ਹੈਗੀ, ਇਹਦੇ ਵਿੱਚ ਕੋਈ ਨੁਕਸਾਨ ਨਹੀਂ ਹੋਇਆ ਹੈਗਾ।
ਬੱਸ ਦੇ ਵਿੱਚ ਸਵਾਰੀਆਂ ਸੀਗੀਆਂ?
ਇਹ ਹਾਲੇ ਮੈਂ ਹਾਲੇ ਬਾਅਦ 'ਚ ਮੌਕੇ 'ਤੇ ਪਹੁੰਚਿਆ, ਹਾਲੇ ਪੜਤਾਲ ਕਰਦੇ ਹਾਂ, ਤੁਹਾਨੂੰ ਪੜਤਾਲ ਕਰਕੇ ਦੱਸਦਾ।
ਸਵਾਰੀ।